ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ ਜੀ।
ਮਗਰ ਸੁਣਾ ਵੀ ਧਾਰਾ ਮਾਰਦੇ। ਸੋ ਵੀਰੇ ਚੋਣ ਵਗੈਰਾ ਦੇਖੋ, ਸਟਾਰਟਿੰਗ ਦੇ ਵਿੱਚ ਆਪਾਂ ਧਾਰਾ ਮਾਰ ਕੇ ਤਾਂ ਦਿਖਾਉਂਦੇ ਪਏ ਆ ਕਿਉਂਕਿ ਭੂਰ ਸਰਲੇ ਦਾ ਪਤਾ ਲੱਗ ਜਾਂਦਾ, ਕੋਈ ਟੁੱਟਦੀ ਮੁੱਕਦੀ ਨਹੀਂ। ਆ ਗਈ ਬੈੜ ਜਰਸੀ ਕ੍ਰਾਸ ਦੇ ਵਿੱਚ ਹਨਾ।
ਹਾਂਜੀ ਹਾਂਜੀ ਬਾਈ।
ਤੇ ਬਾਈ ਜੀ ਕਦੋਂ ਕੁ ਸੂਈ ਆ ਇਹ?
ਇਹ ਸੁਬਾਹ ਸੂਈ ਹੈ ਜੀ।
ਜੇਰ ਜੇ ਆਪਾਂ ਓਕੇ ਆ?
ਜੇ ਰੋਕ ਕੇ ਆਓ ਪਈ ਹੈ ਸਾਹਮਣੇ ਜੀ।
ਤੇ ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ
ਆਹ ਬੱਚਾ ਵੀ ਨਹੀਂ ਛੱਡਿਆ ਵੀਰੇ, ਐਂ ਧਾਰਾ ਮਾਰਨ ਬਹਿ ਕੇ।
ਜੀ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂਗੀ ਇਸ
ਦੁੱਧ ਵੀਰੇ ਉੱਨੀ ਲੀਟਰ ਪਲੂਣ ਦਾ ਬੈਠ ਦਾ ਚੋਇਆ ਵਾ ਜੀ।
ਜੀ?
ਹਾਂਜੀ।
ਤੇ ਬਾਕੀ ਥਣ ਥੁਣ ਬੜਾ ਪਿਆਰਾ ਕੱਢਿਆ ਹਨਾ।
ਬਹੁਤ ਚੰਗਾ ਥਾਣਾ, ਇੱਕ ਨੰਬਰ ਚਵਾਈ, ਕੋਈ ਚੌਂਦੀ ਨਹੀਂ, ਕੋਈ ਘਿਰਦੀ ਨਹੀਂ ਹੈਗੀ।
ਸੋ ਕਹਿਣ ਦਾ ਭਾਵ ਵੀਹ ਕਿਲੋ ਖਰਾ ਦੁੱਧ ਮੰਨ ਕੇ ਲੈ ਲੇ ਬੰਦਾ, ਤੇ ਦੁੱਧ ਪਰ ਦੇਣਾ ਇਹਨੇ ਫੈਟ ਵਾਲਾ ਹੀ ਆ ਹਨਾ।
ਹਾਂ, ਵੀਹ ਕਿਲੋ ਫੈਟ ਵਾਲਾ ਦੁੱਧ ਜੀ। ਹਾਂ,
ਸੋ ਫੈਟ ਵਾਲਾ ਦੁੱਧ ਦਊਗੀ ਤੇ ਬੱਚਾ ਓਕੇ ਆ, ਜੇਰ ਓਕੇ ਆ, ਤੇ ਬਾਕੀ ਨਵਾਂ ਹਣ ਦੂਜਾ ਸੂਆ
ਬਾਕੀ ਬੱਚੇ ਨੂੰ ਢਿੱਲੋਂ ਫੁੱਲ ਰਜਾ ਕੇ ਤੇ ਦੋ ਲੀਟਰ ਨੂੰ ਬੋਲਾ ਦਾ ਕੱਢਿਆ ਹੋਇਆ।
ਜੀ। ਫਿਰ ਤੜਕੇ ਚੋਤਾ ਸੀ ਆਪਾਂ
ਹਾਂ, ਸੁਬਾਹ ਸੁਬਾਹ ਹੀ ਸੂਈ ਵੀ ਹੈ ਨਾ।
ਜੀ ਜੀ।
ਹਾਂ
ਤੇ ਹੁਣ ਆਪਾਂ ਸ਼ਾਮ ਦੀ ਚਵਾਈ ਇਹਦੀ ਕਰਨੀ ਆ, ਤੇ ਅੰਦਾਜ਼ਾ ਲਾਈਏ ਦੁੱਧ ਵੀਹ ਮੰਨ ਕੇ ਹੀ ਲਵੇ ਬੰਦਾ।
ਹਾਂਜੀ, ਹਾਂ ਕਰਨੀ ਜੀ। ਹਾਂ, ਵੀਹ ਮੰਨ ਕੇ ਬੰਦਾ ਲਵੇ।
ਪੈਸੇ ਕਿੰਨੇ ਲੈਣੇ ਇਹਦੇ?
ਪੈਸੇ ਦਾ ਲੈਣ ਦੇਣ ਤਿਹੱਤਰ ਹਜ਼ਾਰ ਰੁਪਏ ਜੀ।
ਮਾੜੀ ਮੋਟੀ ਗੁੰਜਾਇਸ਼ ਹੋ ਜੂਗੀ, ਤੋਰ ਦੇ ਬਾਹਰ ਨੂੰ।
ਬਸ ਹਾਂ, ਮਾਨਤਾਨ ਹੋ ਜਾਊਗਾ ਜੀ,
ਸੋ ਵੀਰੇ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਪਲੀ ਵੀ, ਲੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਤੇ ਰੇਟ ਵੀਡੀਓ ਦੇ ਵਿੱਚ ਆ ਤਿਹੱਤਰ ਹਜ਼ਾਰ ਰੁਪਏ। ਜਿਹੜੇ ਵੀਰ ਭਾਲਦੇ ਆ ਅਸੀਂ ਜਰਸੀ ਤਿਆਰ ਕਰਨੀ ਹੈ, ਐਚ ਐਫ ਤਿਆਰ ਕਰਨੀ ਹੈ, ਇਹਦੇ ਬੇਟੋ ਤੁਸੀਂ ਐਚ ਐਫ ਕੱਢ ਲਿਓ। ਜਿਹਨਾਂ ਨੇ ਘਰੇਲੂ ਦੁੱਧ ਪੀਣਾ, ਕੋਈ ਫਾਰਮ ਹਾਊਸ ਪੁਰਾਣੀ ਵੀ ਅਸੀਂ ਦੁੱਧ ਘਰੇ ਪੀਣ ਵਾਸਤੇ ਗਾਂ ਰੱਖਣੀ ਆ, ਤਾਂ ਉਹਨਾਂ ਲਈ ਸੁਨਹਿਰੀ ਬੈਡ ਰੱਖ, ਕਿਉਂਕਿ ਇਹਦੀ ਦੁੱਧ ਘਰੇਲੂ ਵਰਤੋਂ ਦੇ ਵਿੱਚ ਬਿਲਕੁਲ ਮੱਝਾਂ ਨਾਲ ਕੰਪੇਅਰ ਹੋਣਾ। ਤਿਹੱਤਰ ਹਜ਼ਾਰ ਰੁਪਇਆ ਪਾ ਕੇ ਜੇ ਤੁਸੀਂ ਜੇਬ 'ਚ ਤੁਰੇ ਫਿਰੋ ਵੀ ਮੱਝ ਲੈਣੀ ਆ, ਮੇਰੇ ਹਿਸਾਬ ਨਾਲ ਕਿਸੇ ਨੇ ਪਾਣੀ ਵੀ ਨਹੀਂ ਪਿਆਉਣਾ ਆਪਾਂ ਨੂੰ। ਤੇ ਵੀਹ ਕਿੱਲੋ ਵਾਲੀ ਮੱਝ ਲੈਣ ਜਾਵਾਂਗੇ ਤਾਂ ਰੁਪਈਆ ਬਾਈ ਜੀ ਚਾਰ ਸਾਢੇ ਚਾਰ ਲੱਖ ਰੁਪਈਆ, ਸਾਢੇ ਤਿੰਨ ਚਾਰ ਇੱਥੇ ਗੱਲ ਬਾਈ ਜੀ ਜਾਊਗੀ। ਤੇ ਤਿਹੱਤਰ ਹਜ਼ਾਰ ਦੇ ਵਿੱਚ ਆਪਾਂ ਤੁਹਾਨੂੰ ਗਾਂ ਦਾ ਦੁੱਧ ਪੀਂਦਾ ਕਰ ਦਾਂਗੇ। ਇਹਦੇ ਵਿੱਚੋਂ ਵੀ ਘਰੇ ਬੰਦੇ ਬਾਈ ਮਾਣ ਕਰ ਦਾਂਗੇ ਹਨਾ।
ਮਾਨਤਾਨ ਹੋ ਜਾਊਗਾ ਜੀ।
ਸੋ ਵੀਰੋ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ।